ਕਿਹੜਾ ਹੈਗਾ 메인 ਐਂਟਰੈਂਸ ਹੈ ਘਰ ਦੀ ਉਹ ਲੋਕ ਨਹੀਂ ਤੋੜਦੇ ਅੰਦਰ ਜਿਹੜਾ ਲੋਕ ਹੈ ਉਹਨੂੰ ਤੋੜਦੇ ਆ ਅੰਦਰਲੇ ਕਮਰੇ ਜਿਹੜਾ ਸਟੋਰ ਵੇਖਿਆ ਤੇ ਉੱਥੇ ਜਿਹੜੀਆਂ ਲੋਹੇ ਦੀਆਂ ਅਲਮਾਰੀਆਂ ਉਹਨਾਂ ਦੇ ਜਿੰਦਰੇ ਟੁੱਟੇ ਹੋਇਆ ਤੇ ਕੱਪੜੇ ਸਾਰੇ ਘੜ ਘੜ ਬਾਹਰ ਛੁੱਟਿਆ ਤੇ ਦੋ ਅਲਮਾਰੀਆਂ ਤਿੰਨ ਉਹਨਾਂ ਦੇ ਜਿੰਦਰੇ ਸਾਰੇ ਉਹਦੇ ਟੁੱਟੇ ਆ ਤੇ ਜਦੋਂ ਵੇਖਿਆ ਵੀ ਉਹ ਜੁਐਲਰੀ ਵਾਲੀ ਅਸੀਂ ਵੇਖਿਆ ਵੀ ਸਾਰੇ ਬਕਸੇ ਵੇਲੇ ਆ ਨਕਾਬਪੋਸ਼ ਚੋਰ ਫਿਰਦਾ ਮੋਟਰਸਾਈਕਲ ਤੇ ਹੁੰਦੇ ਨੇ ਇੱਕ ਘਰ ਦੇ ਦਰਵਾਜ਼ੇ ਨੂੰ ਟੱਪਦੇ ਨੇ ਤੇ ਉਹਨਾਂ ਦੇ ਵੱਲੋਂ ਇੱਕ ਜੱਜ ਦੇ ਘਰ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਦੱਸਦੀ ਕਿ ਇਹ ਮਾਮਲਾ ਤਰਨਤਾਰਨ ਦੇ ਫਤਿਹਬਾਦ ਕਸਬੇ ਦੇ ਸਰਦਾਰਾ ਮੁਹੱਲੇ ਤੋਂ ਸਾਹਮਣੇ ਆਇਆ ਜਿੱਥੇ ਹਾਲਾਂਕਿ ਪੁਲਿਸ ਟੌਂਕੀ ਵੀ ਸਿਰਫ 500 ਮੀਟਰ ਦੀ ਦੂਰੀ ਤੇ ਹੈ ਪਰ ਇਸ ਦੇ ਬਾਵਜੂਦ ਵੀ ਇੱਕ ਮਹਿਲਾ ਜੱਜ ਦੇ ਘਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਦਸ ਦਾਰੇ ਕੇ 35 ਲੱਖ ਰੁਪਏ ਦੇ ਗਹਿਣੇ ਲੈ ਕੇ ਇਹ ਚੋਰ ਫਰਾਰ ਹੋ ਗਏ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇਆਂ ਦੇ ਵਿੱਚ ਕੈਦ ਹੋ ਗਈ ਹੈ ਪੁਲਿਸ ਦੇ ਅਜੇ ਤੱਕ ਹੱਥ ਖਾਲੀ ਦਸ ਦਾਰੇ ਨੇ ਮੇਰਾ ਨਾਮ ਬਲਬੀਰ ਸਿੰਘ ਮੈਂ ਛ ਪਟਨਾਵਾਲਾ ਪਿਛਲੇ 40 45 ਸਾਲ ਤੋਂ ਪ੍ਰੈਕਟਿਸ ਕਰ ਰਿਹਾ ਹਾਂ ਪ੍ਰਾਈਵੇਟ ਪ੍ਰੈਕਟਿਸ ਕਲੀਨਿਕ ਮੇਰਾ ਔਰ ਕੱਲ ਦਿਗਾਲਾ ਸਾਰਾ ਸਵਾਰਨ ਤਰੀਕੇ ਤੇ ਉਹ ਜਿਵੇਂ ਮੈਂ ਕਲੀਨਿਕ ਤੇ ਆਣਾ 11:00 ਵਜੇ ਆਣਾ ਸਰੇ ਤੇ ਮੈਂ ਫਿਰ ਮੁੜ ਕੇ ਸਾਰਾ ਦਿਨ ਉਥੇ ਰਹਿਣਾ ਸ਼ਾਮੀ 6:00 ਵਜੇ ਤੇ ਬਾਰਾਂ ਜਿੰਦਰਾ ਖੋਲ ਕੇ ਜਦੋਂ ਮੈਂ ਅੰਦਰ ਆਇਆ ਤੇ ਵੇਖਿਆ ਵੀ ਜਿਹੜਾ ਅੰਦਰਲਾ ਦਰਵਾਜ਼ਾ ਵੇੜੇ ਦਾ ਅੰਦਰ ਐਂਟਰੀ ਜਿਹਾ ਸੀ ਹੁੰਦੀ ਹੈ ਉਹਦਾ ਕੁੰਡਾ ਟੁੱਟਿਆ ਸੀ ਜਿੰਦਰਾ ਬਾਹਰੋਂ ਖੱਲੇ ਸੁਟਿਆ ਤੇ ਮੈਂ ਆਖਿਆ ਵੀ ਕੋਈ ਵਾਰਦਾਤ ਹੋ ਗਈ ਹੈ ਜਿਹੜਾ ਕਿਸ ਨੇ ਇਦਾਂ ਕੋਈ ਚੋਰੀ ਹੈ ਅੰਦਰ ਆਇਆ ਤੇ ਫਿਰ ਮੈਂ ਅੰਦਰ ਦਾ ਕਮਰੇ ਜਿਹੜੇ ਸਟੋਰ ਵੇਖਿਆ ਤੇ ਉੱਥੇ ਜਿਹੜੀਆਂ ਲੋਹੇ ਦੀਆਂ ਅਲਮਾਰੀਆਂ ਉਹਨਾਂ ਦੇ ਜਨਰੇਟਰ ਤੇ ਪਾਇਆ ਤੇ ਉਹ ਸਰਗੇ ਦੇ ਨਾਲ ਤੋੜ ਕੇ ਉਹਨਾਂ ਨੂੰ ਤੇ ਮਤਲਬ ਵੰਗੇ ਟੱਡੇ ਕੀਤੇ ਆ ਤੇ ਦਰਵਾਜ਼ੇ ਖੋਲੇ ਹੋਏ ਆ ਤੇ ਕੁਝ ਜਿਹੜੇ ਜਿਊਲਰੀ ਦੇ ਬਾਕਸ ਐ ਉਹ ਖਿਲਰੇ ਆ ਕੱਪੜੇ ਸਾਰੇ ਖਿਲਰੇ ਵਿੱਚੋਂ ਕੱਢ ਕੇ ਲਫਾਫੇ ਜਿਹੜੇ ਪੇਪਰ ਆ ਕੋਈ ਛੋਟੇ-ਮੋਟੇ ਜ਼ਰੂਰੀ ਘਰ ਦੇ ਕਾਗਜ਼ ਉਹ ਸਾਰੇ ਖਿਲਰੇ ਪਏ ਆ ਕੋਈ ਪਾਟੇ ਪਏ ਆ ਤੇ ਕੱਪੜੇ ਸਾਰੇ ਕੜ-ਕੜ ਬਾਹਰ ਸੁੱਟਿਆ ਤੇ 2 ਮਾਰੀਆਂ ਤਿੰਨ ਉਹਨਾਂ ਦੇ ਜਿੰਦਰੇ ਸਾਰਿਆਂ ਦੇ ਟੁੱਟੇ ਆ ਤੇ ਦਰਵਾਜ਼ੇ ਜਿਹੜੇ ਉਹ ਵੰਗੇ ਕੀਤੇ ਆ ਤੇ ਜਦੋਂ ਵੇਖਿਆ ਵੀ ਉਹ ਜੁਐਲਰੀ ਵਾਲੀ ਅਸੀਂ ਵੇਖਿਆ ਵੀ ਸਾਰੇ ਬਕਸੇ ਵਹਿਲੇ ਆ ਤੇ ਵਾਈਫ ਮੇਰੀ ਉੱਥੇ ਤੇ ਲੜਕਾ ਅਮਰਸਾ ਰਹਿੰਦੇ ਉਹਨਾਂ ਨੂੰ ਮੈਂ ਫੋਨ ਕੀਤਾ ਵੀ ਜੈਦਾ ਆਪਣੀ ਚੋਰੀ ਹੋ ਗਈ ਆ ਤੋ ਇਹ ਜਿਹੜੇ ਬਕਸੇ ਆ ਜਿਹਦਾ ਗਹਿਣਿਆਂ ਵਾਲੇ ਬਕਸੇ ਆ ਜੁਐਲਰੀ ਦੇ ਇਹ ਖਾਲੀ ਆ ਤੇ ਇਦਾਂ ਛੁੱਟਿਆ ਪਾੜ-ਪਾੜ ਕੇ ਉਹ ਕਹਿੰਦਾ ਵੀ ਆਪਣਾ ਤੇਸੇ ਭਈ ਇਹਨਾਂ ਵਿੱਚ ਜੁਐਲਰੀ ਸੀ ਗਹਿਣੇ ਆ ਵਿਆਹ ਚ ਅਜੀ ਦੇ ਜਿਹੜੇ ਪਹਿਲਾਂ ਕੁੜੀ ਦੇ ਵੀ ਸਾਡੀ ਨੌਂ ਦੇ ਵੀ ਤੇ ਇਹਦੇ ਮੇਰੀ ਵਾਈਫ ਦੇ ਵੀ ਅਵਤਾਰਪੁਰੇ ਦਾ ਨਾਮ ਹੈ ਤੇ ਉਹ ਸਾਰੇ ਜਦਾਂ ਵੀ ਹੁਣ ਗਹਿਣੇ ਪਾਉਣ ਦਾ ਤੇ ਰਵਾਜ ਵੀ ਘਟਿਆ ਆ ਤੇ ਸਾਰੇ ਘਰੇ ਪਏ ਸੀਗੇ ਤੇ ਉਹ ਫਿਰ ਇਹਨਾਂ ਦੱਸਿਆ ਵੀ ਉਹ ਕਾਫੀ ਮਾਤਰਾ ਚ ਸਾਡੇ ਜਿਹੜੇ ਆ ਪਿਛਲੇ 10-20 ਸਾਲਾਂ ਤੋਂ ਪਏ ਆ ਤੇ ਉਹ ਸਾਰੇ ਲੈ ਗਏ ਤੇ ਖਾਲੀ ਜਿਹੜੇ ਉਹ ਡੱਬੇ ਸੁੱਟ ਗਏ ਕਿੰਨਾ ਹੋਊਗਾ ਕਿਨੇ ਕੋਲੇ ਸਮਾਨ ਹੋਵੇ ਇਹ ਅੰਦਾਜ਼ਨ 50 ਟੋਲੇ ਦੇ ਲਗਭਗ ਕੁਝ ਕੈਸ਼ ਵੀਗਾ ਸੀ ਹਾਂ ਤੇ ਸਾਰਾ ਜਿਹੜਾ ਇਹ ਕਿਉਂਕਿ ਅਹੀਂ ਇਹ ਡਿਕਲੇਅਰਡ ਆ ਸਾਰਾ ਜਿਹੜਾ 골ਡ ਆ ਇਹ ਆਪਾਂ ਉਧਾਂ 2 ਨੰਬਰ ਚ ਨਹੀਂ ਰੱਖਦੇ ਭਈ ਐਵੇਂ ਬਣਾ ਕੇ ਰੱਖ ਛੱਡਿਆ ਉਹਨੂੰ ਹੀ ਕੰਟੈਕਟ ਤੋਂ ਪੇ ਕਰਦੇ ਸਾਰੇ ਜਣੇ ਮੇਰਾ ਲੜਕਾ ਵੀ ਮੇਰੀ ਵਾਈਫ ਵੀ ਮੈਂ ਵੀ ਸਾਡੀ ਨੌਮ ਚਾਹਬ ਜੁਡੀਸ਼ਰੀ ਦੇ ਉਹ ਵੀ ਸਾਰੇ ਸਾਡੇ ਕੋਲ ਜਿੰਨਾ ਕੋਈ ਚੀਜ਼ ਹੈ ਜਿਹੜੀ ਪਈ ਹੈ ਘਰ ਉਹ ਡਿclareਡ ਹੈ ਕੈਸ਼ ਕੈਸ਼ ਤੋਂ ਇਸ ਕਰਕੇ ਜਿਹੜਾ ਹੈਗਾ 골ਡ ਵੀ ਆ ਜਾਂ ਜੁਐਲਰੀ ਆ ਇਹ ਉਹਦਾ ਅੰਦਾਜ਼ਾ ਨਹੀਂ ਗਈ ਸਾਰੀ ਕੈਲਕੂਲੇਟਡ ਹੈ ਤੇ ਕੈਸ਼ ਕੋਈ ਜਿੰਨਾ ਘਰਾਂ ਚ 2 4 5000 ਲੱਖ ਦੀ ਮੈਂ ਸਮਝਦਾ ਵੀ ਇੰਨਾ ਹੋਊਗਾ ਤੇ ਉਹ ਕੋਈ ਜ਼ਿਆਦਾ ਨਹੀਂ ਸਾਡੇ ਕੋਲ ਉਹ ਜਿਹੜਾ ਵਰਤੋਂ ਚ ਇਹ ਉਹਨਾਂ ਕੀ ਉਹ ਜਿਹੜਾ ਅਸੀਂ ਘਰਾਂ ਚ ਰੱਖੀਦਾ ਇਹਨੂੰ ਜ਼ਿਆਦਾ ਨਹੀਂ ਆਪਾਂ ਪੁਲਿਸ ਨੂੰ ਸੂਚਨਾ ਦਿੱਤੀ ਕੋਈ ਇਸ ਤਰ੍ਹਾਂ ਉਹ ਆ ਕੇ ਹਾਂਜੀ ਜਦੋਂ ਇਹ ਸਾਰਾ ਕੁਝ ਹੋਇਆ ਤੇ ਵੇਖਿਆ ਸਾਰਾ ਸਮਾਨ ਸਮੂਹਨ ਤੇ ਸਾਨੂੰ ਘੰਟਾ 2 ਘੰਟੇ ਲੱਗੇ ਤੇ ਉਹ ਫੁਟੇਜ ਵੇਖੀ ਕੈਮਰੇਾਂ ਦੀ ਅੰਦਰ ਕੈਮਰਾ ਲੱਗਾ ਮੰਨ ਲਓ ਕਿ ਬੇੜੇ ਇੱਕ ਸਾਡੇ ਬਾਹਰਲੇ ਗੇਟ ਦੇ ਬਾਹਰ ਲੱਗਾ ਉਹਨਾਂ ਦੀ ਵੇਖੀ ਤਾਂ ਉਹਨਾਂ ਚ ਕਿਦਾਂ ਉਹ ਬੰਦੇ ਆਉਂਦੇ ਆ ਜਾਂਦੇ ਆ ਦੋ ਜਣੇ ਛਾਲ ਮਾਰਦੇ ਆ ਗੇਟ ਦੇ ਉਤੋਂ ਦੀ ਟਪਕਿਆ ਆ ਬਾਹਰਲਾ ਜੰਦਰਾ ਨਹੀਂ ਉਹਨਾਂ ਨੇ ਢੋੜਿਆ ਤੇ ਅੰਦਰਲਾ ਫੇਰ ਆਣ ਕੇ ਜਦੋਂ ਢੋੜ ਦਿਆ ਅੰਦਰਲੇ ਕੈਮਰੇ ਨੇ ਦੱਸਿਆ ਵੀ ਇੰਨਾ ਚਿਰ ਇਹਨਾਂ ਨੂੰ ਕਾਫੀ ਜ਼ਹਿਰ ਲਈ ਉਹਨੂੰ ਢੋੜਦੇ ਆ ਉਹ ਟੁੱਟਾ ਨਹੀਂ ਉਹ ਉਹ ਕੱਟ ਕੇ ਸਾਰਾ ਤੇ ਉਹ ਕੁੰਡਾ ਜਿਹੜਾ ਉਹ ਕੱਟ ਲਿਸਟਾ ਤੇ ਫਿਰ ਉਹ ਅੰਦਰ ਐਂਟਰ ਹੋਇਆ ਤੇ ਉਹ ਸਾਰੀ ਫੁਟੇਜ ਜਿਹੜੀ ਆਪਾਂ ਕਰੀਬ 7-8 ਵਜੇ 8:00 ਵਜੇ ਈਮੇਲ ਕਰਤੀ ਇਹਨਾਂ ਨੂੰ ਚਮਕੀ ਪੁਲਿਸ ਚਮਕੀ ਫਟੇਮਾ ਇਹ ਕੈਮਰਾ ਫੁਟੇਜ ਫਿਰ 8 ਤੋਂ 9 ਦੇ ਵਿੱਚ ਮੈਂ ਮੈਂ ਇਥੋਂ ਆਪਣੀਆਂ ਗਵੰਡੀ ਨਾਲ ਲੈ ਕੇ ਜੋਤੀ ਸ਼ਰਮਾ ਅਸੀਂ ਤਿੰਨ ਚਾਰ ਜਣੇ ਗਏ ਆ ਤੇ ਉਹਨਾਂ ਨੂੰ ਦੱਸਿਆ ਪਿਆ ਸਾਡੀ ਵਾਰਦਾਤ ਹੋਈ ਹੈ ਤੇ ਉਹਨਾਂ ਨੇ ਦਰਖਾਸਤ ਲਿਖ ਲਈ ਹੈ ਅਸੀਂ ਲੋਕਾਤਬ ਵੀ ਆ ਕੁਝ ਸਾਡਾ ਇਦਾਂ ਅੰਦਾਜ਼ਨ ਉਦੋਂ ਤੱਕ ਸਾਨੂੰ ਕੋਈ ਜੂਲਰੀ ਦਾ ਵੀ ਨਹੀਂ ਅੰਦਾਜ਼ਾ ਇਥੋਂ ਪੁਲਿਸ ਪੁਲਿਸ ਸਟੇਸ਼ਨ ਇਥੋਂ ਕਿੰਨੀ ਦੂਰ ਹੈ ਪੁਲਿਸ ਸਟੇਸ਼ਨ ਇੱਥੋਂ ਆਪਾਂ ਕਹਿ ਸਕਦੇ ਆ ਅਦਾ 500 500 350 500 ਮੀਟਰ ਅਦਾ ਕਿਲੋਮੀਟਰ ਇਹਨਾਂ ਕੋ ਹਾਂਜੀ ਮੇਰਾ ਨਾਮ ਡਾਕਟਰ ਰਾਹੁਲ ਸਿੰਘ ਜੋਸਨ ਹੈ ਜੀ ਮੈਂ ਐਜ਼ ਅ ਸੈਕਟਰੀਸਟ ਵਰਕ ਕਰ ਰਿਹਾ ਹਾਂ ਜੀ ਤੇ ਮੇਰੇ ਵਾਈਫ ਵਰਕ ਕਰ ਰਿਹਾ ਐਜ਼ ਅ ਜੁਡੀਸ਼ੀਅਲ ਮੈਜਿਸਟਰੇਟ ਫਿਰੋਜ਼ਪੁਰ ਜੀ ਤੇ ਇਹ ਕੱਲ ਦੀ ਹੈਗੀ ਹੈ ਘਟਨਾ ਆਰਾਊਂਡ 3 ਪੀਐਮ 10 ਵਜੇ ਦਾ ਟਾਈਮ ਤੇ ਉਹਦੇ ਚ ਜੋ ਮਤਲਬ ਸੀਸੀਟੀਵੀ ਚ ਨਜ਼ਰ ਆ ਰਿਹਾ ਹੈ ਕਿ ਦੋ ਮਤਲਬ ਨਕਾਬਪੋਸ਼ ਹੈਗੇ ਆ ਵਿਅਕਤੀ ਜਿਹੜੇ ਗੇਟ ਆਪ ਕੇ ਅੰਦਰ ਆ ਰਹੇ ਆ ਤੇ ਉਹ ਮਤਲਬ ਗੇਟ ਜਿਹੜਾ ਹੈਗਾ ਮੇਨ ਐਂਟਰੈਂਸ ਹੈ ਘਰ ਦੀ ਉਹ ਲੋਕ ਨਹੀਂ ਤੋੜਦੇ ਅੰਦਰ ਜਿਹੜਾ ਲੋਕ ਹੈ ਉਹਨੂੰ ਤੋੜਦੇ ਆ 7-8 ਮਿੰਟ ਚੋਂ ਤਕਰੀਬਨ ਉਹ ਐਂਟਰ ਕਰ ਜਾਂਦੇ ਆ ਤੇ ਫਿਰ ਮਤਲਬ ਅੰਦਰ ਤੇ ਕੋਈ ਸਾਡੇ ਕੋਲ ਸੀਸੀਟੀਵੀ ਨਹੀਂ ਹੈ ਬਟ ਉਹ ਤੋਂ ਮਤਲਬ ਅਪਰੋਕਸੀਮੇਟਲੀ 12 ਮਿੰਟ 12 ਮਿੰਟ ਵਿੱਚ ਉਹ ਸਾਰੀ ਘਟਨਾ ਨੂੰ ਅੰਜਾਮ ਦੇ ਕੇ ਤੇ ਵਾਪਸ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਹੋਰ ਹੁੰਦਾ ਬਾਹਰ ਉਹਦੇ ਨਾਲ ਉਹ ਬੈਠ ਕੇ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ 골ਡ ਲੈ ਗਏ 골ਡ ਹੈਗਾ ਜੀ 51 ਤੋਲੇ ਜਿਹੜਾ ਹੁਣ ਤੱਕ ਅਸੀਂ ਕੈਲਕੂਲੇਟ ਕੀਤਾ ਜੀ ਔਰ ਉਹਨਾਂ ਕੋਲ ਕਿਰਚਾਂ ਸੀਗੀਆਂ ਜਿਹੜੀਆਂ ਸੀਸੀਟੀਵੀ ਫੁਟੇਜ ਦਿਖਾਈ ਦਿੰਦੀਆਂ ਵੀ ਉਹਨਾਂ ਕੋਲ ਸਾਨੂੰ ਜੀ ਇਹ ਮਤਲਬ ਜਲਦੀ ਤੋਂ ਜਲਦੀ ਜਿਹੜਾ ਜਸਟਿਸ ਆ ਉਹ ਦਿਲਾਇਆ ਜਾਏ ਔਰ ਸਾਨੂੰ ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਹੋਵੇ ਔਰ ਪੂਰੀ ਜਿਹੜੀ ਹੈ ਕਰਦੇ ਸੀ ਉਹ ਮੁਬੱਕਰ ਕੇ ਐਸੇ ਲੱਗ ਹਾਂਜੀ ਉਹ ਲੱਗਦਾ ਸੀ ਜਿਵੇਂ ਪੂਰੇ ਪ੍ਰੋਫੈਸ਼ਨਲ ਹੁੰਦੇ ਕਿਉਂਕਿ 15 ਤੋਂ 20 ਮਿੰਟ ਦੇ ਵਿੱਚ ਵਿੱਚ ਹੀ ਸਾਰੀ ਘਟਨਾ ਨੂੰ ਅੰਜਾਮ ਦੇ ਕੇ ਔਰ ਉਹ ਵਾਪਸ ਚਲੇ ਗਏ ਉਹ ਦਿਨ ਜਦੋਂ ਇਸ ਮਾਮਲੇ ਸੰਬੰਧੀ ਪੁਲਿਸ ਨੇ ਗਲਵਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸੀਸੀਟੀਵੀ ਫੁਟੇਜ ਖੰਗਾਲੀਤ ਹੋ ਰਹੀ ਹੈ ਜਲਦੀ ਹੀ ਇਹਨਾਂ ਚੋਰਾਂ ਨੂੰ ਵੀ ਕਾਬੂ ਕਰ ਲੇ ਦਵੇਗਾ ਕੱਲ ਸ਼ਾਮ ਨੂੰ ਇਨਫੋਰਮੇਸ਼ਨ ਆਹੀ ਰਾਤ ਉਸ ਵੇਲੇ ਸਰਦਾਰ ਬਲਬੀਰ ਸਿੰਘ ਪੁੱਤਰ ਖੇਮ ਸਿੰਘ ਜੋ ਡਾਕਟਰ ਨੇ ਇੱਥੇ ਉਹਨਾਂ ਦਾ ਕਲੀਨਿਕ ਆ ਤੇ ਉਹਨਾਂ ਨੇ ਦੱਸਿਆ ਕਿ ਸਾਡੇ ਅੱਜ ਦੁਪਹਿਰੇ ਕੋਈ ਬੰਦੇ ਆਣ ਕੇ ਅਣਪਛਾਤੇ ਘਰ ਵੜ ਗਏ ਆ ਤੇ ਕੁਮਾਰੀ ਦੇ ਤਾਲੇ ਟੁੱਟੇ ਆ ਪਰ ਇਹ ਨਹੀਂ ਪਤਾ ਕੀ ਲੈ ਕੇ ਗਏ ਸਵੇਰੇ ਮੁੜ ਕੇ ਫਿਰ ਜਦੋਂ ਰਾਤ ਵੀ ਮੌਕੇ ਵਿਖਿਆ ਸਵੇਰੇ ਆ ਕੇ ਪਤਾ ਲੱਗਿਆ ਵੀ ਮੈਂ ਸ਼੍ਰੀਮਤੀ ਪ੍ਰਨੀਤ ਕੌਰ ਦੇ ਜੋ ਜੱਜ ਲੱਗੇ ਨੇ ਉੱਥੇ ਫਿਰੋਜਪੁਰ ਤੇ ਉਹਨਾਂ ਨੇ ਅਣਖੇ ਫੇ ਆਪਣਾ ਚੱਕ ਚੁੱਕ ਕੀਤਾ ਸਾਰੇ ਘਰ ਦਾ ਸਮਾਂ ਵਗੈਰਾ ਉਹ ਆਪ ਇੱਥੇ ਨਹੀਂ ਰਹਿੰਦੇ ਅਮਰਸਰ ਰਹਿੰਦੇ ਆ ਤੇ ਬਵੀਰ ਸਿੰਘ ਕੱਲੇ ਇੱਥੇ ਰਹਿੰਦੇ ਸੀ ਉਹ ਜਦੋਂ ਚੱਕ ਤਾਂ ਫਿਰ ਮੈਨੂੰ ਪਤਾ ਲੱਗਿਆ ਵੀ ਕੁਝ ਗਹਿਣੇ ਚਲੇ ਗਏ ਆ ਨਾਲ ਉਹ ਚਾਂਦੀ ਦੇ ਕੋਈ 5 ਤੋਲੇ ਚਲ ਗਿਆ ਤੇ 5000 ਰੁਪਏ ਨਗਦ ਚਲ ਗਿਆ ਵਾ ਜਿਹਦੇ ਸਬੰਧੀ ਅੱਜ ਮੌਕੇ ਵੇਖ ਕੇ ਤੇ ਤਸਦੀਕ ਅਧਾਲ ਸ਼ੁਰੂ ਕੀਤੀ ਹੈ ਮੁਕਦਮਾ ਨੰਬਰ 112 ਦਰਜ ਕੀਤਾ ਗਿਆ ਵਾ ਅਗਲੀ ਪਿਛਲੀ ਅੰਗੇ ਸੀਸੀ ਫੁਟੇਜ ਵੇਖ ਕੇ ਜਿਹੜੇ ਦੋਸ਼ੀ ਆ ਉਹਨਾਂ ਜਲਦੀ ਜਲਦੀ ਟ੍ਰੇਸ ਕਰਕੇ ਅਗਲੇ ਕਦਮ ਅਮਚ ਕਰਾਂਗੇ ਮੌਕੇ ਕੁਝ ਪਤਾ ਲੱਗਿਆ ਦੋਸ਼ੀ ਦਾ ਟ੍ਰੇਸ ਆਊਟ ਕਰ ਰਹੇ ਆ ਜੀ ਅਜੇ ਸੀਸੀਟੀਵੀ ਚੈੱਕ ਕਰ ਰਹੇ ਆ ਉਸ ਤੋਂ ਬਾਅਦ ਜੋ ਲਾ ਤੁਹਾਡੇ ਉਹਨਾਂ ਨੂੰ ਪਤਾ ਕਿੰਨੇ ਕੁ ਜਿਹੜੇ ਜੁਐਲਰੀ ਆ ਕਿੰਨਾ ਕੁ ਨੁਕਸਾਨ ਹੋਇਆ ਉਨ ਮਤਾਂ ਕੋ ਤਾਂ ਸਰਮਦਾਵਤ ਕੋਈ ਪੰਜਾਬਕ ਤੋਂਣ ਦੀ ਗੱਲ ਕਰਦੇ ਜੀ ਫਿਰ ਵੀ ਜਦੋਂ ਤੁਸੀਂ ਪੜੇ ਜਾਣਗੇ ਉਹਨਾਂ ਤੋਂ ਹੋਰ ਕਲੀਅਰ ਹੋਊਗਾ ਵੀ ਕਿੰਨਾ ਸੀ 10 ਦੇ ਕੀ ਘਰ ਦਾ ਮੇਨ ਦਰਵਾਜ਼ਾ ਟੱਪ ਕੇ ਇਹ ਚੋਰ ਘਰ ਦੇ ਅੰਦਰ ਦਾਖਲ ਹੋਏ ਇੱਕ ਸਾਥੀ ਬਾਈਕ ਤੇ ਘਰ ਦੇ ਬਾਹਰ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਸੀ ਇਸ ਤੋਂ ਬਾਅਦ ਚੋਰਾਂ ਦੇ ਵੱਲੋਂ ਘਰ ਦੇ ਵਿੱਚ ਫਰੋਲਾ ਫਰਾਲੀ ਕੀਤੀ ਗਈ ਦਰਵਾਜ਼ੇ ਤੋੜੇ ਗਏ ਇਸ ਦੇ ਨਾਲ ਹੀ ਉਹਨਰੇਬਲੋਂ ਅਲਮਾਰੀ ਛਪੇ ਸਾਰੇ ਸੋਨੇ ਦੇ ਗਹਿਣੇ ਚੋਰੀ ਕਰ ਲੈ ਗਏ ਫਿਲਹਾਲ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਮਾਮਲੇ ਦੀ ਜਾਂਚ ਕਰ ਰਹੀ ਹੈ ਜਲਦੀ ਹੀ ਨਾ ਮੁਲਜ਼ਮਾਂ ਨੂੰ ਵੀ ਕਾਬੂ ਕਰ ਲਿਆ ਜਾਵੇਗਾ ਤਰਨਤਾਰਨ ਤੋਂ ਰਵੀ ਖੇੜਾ ਪੰਜਾਬੀ ਲੁਕ ਚੈਨਲ